ਸੋ ਲਓ ਵੀ ਦੋਸਤੋ, ਅਮਲੋਹ ਸ਼ਹਿਰ ਦੇ ਵਿੱਚ ਲਾਲੀ ਦੀ ਹੱਟੀ ਤੇ ਲੱਗਣ ਜਾ ਰਹੀ ਆ ਰੱਖੜੀ ਦੀ ਸਭ ਤੋਂ ਵੱਡੀ ਰਿਕਾਰਡ ਤੋੜ ਸੇਲ। ਸੋ ਆਓ ਚੱਲਦੇ ਆ ਤੇ ਭਾਜੀ, ਫਾਇਦੇ ਕੀ ਕਰਨ ਜਾ ਰਹੇ ਹੋ ਫਿਰ?
ਰੱਖੜੀ ਤੇ ਕਰਾਂ ਫਾਇਦੇ ਹੀ ਫਾਇਦੇ। ਸਭ ਤੋਂ ਪਹਿਲਾਂ ਕਰਾਂਗੇ, ਜਿਹੜਾ ਸਾਡੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਮੈਂਟ ਕਰਕੇ ਆਊਗਾ, ਉਹਨੂੰ ਗਿਆਰਾਂ ਵਾਚਾਂ ਦੇਵਾਂਗੇ, ਗਿਆਰਾਂ ਹੈੱਡਫੋਨ ਦੇਵਾਂਗੇ।
ਇਹ ਭਾਜੀ, ਜਿਹੜੇ ਹੁਣੇ ਹੁਣੇ ਵੀਡੀਓ ਨੂੰ ਸ਼ੇਅਰ ਕਰ ਰਹੇ ਆ, ਲਾਈਕ ਕਰ ਰਹੇ ਆ, ਕਮੈਂਟ ਕਰ ਰਹੇ ਆ, ਗਿਆਰਾਂ ਲੱਕੀ ਜਾਣਿਆਂ ਨੂੰ ਹੈੱਡਫੋਨ ਤੇ ਗਿਆਰਾਂ ਜਾਣਿਆਂ ਨੂੰ ਸਮਾਰਟ ਵਾਚ ਕਰੇ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ, ਸੇਲ ਦੇ ਵਿੱਚ ਫਾਇਦੇ ਕੀ ਕਰਨੇ ਆ? ਕੀ ਰੱਖੜੀ ਦੀ ਸੇਲ ਲਾ ਰਹੇ ਹੋ?
ਭਾਜੀ, ਅਸੀਂ ਪੰਜਾਹ ਸਾਲ ਤੋਂ ਫਾਇਦੇ ਹੀ ਕਰਦੇ ਆ ਰਹੇ ਹਾਂ। ਹਰ ਸਾਲ ਰੱਖੜੀ ਦੇ ਉੱਪਰ ਅਸੀਂ ਸੇਲ ਲਗਾਉਂਦੇ ਹਾਂ, ਹਰ ਇੱਕ ਚੀਜ਼ ਦੀ ਪੰਜਾਹ ਪਰਸੈਂਟ ਡਿਸਕਾਊਂਟ ਕਰਦੇ ਹਾਂ।
ਸੋ ਬਿਲਕੁਲ, ਆਓ ਭਾਜੀ, ਫਿਰ ਵੈਰਾਈਟੀਆਂ ਦਿਖਾਉਂਦੇ ਆ ਜੀ। ਭਾਜੀ, ਰੱਖੜੀ ਧਮਾਕਾ ਸੇਲ ਮੇਲੇ 'ਚ ਪਹਿਲਾ ਆਰਟੀਕਲ ਕਿਹੜਾ ਲਿਆਏ ਜੀ?
ਪਹਿਲਾ ਆਰਟੀਕਲ ਤੁਹਾਡੇ ਲਈ ਲੈ ਕੇ ਆਏ ਹਾਂ ਸਤਿਕਾਰਯੋਗ ਗਾਹਕਾਂ ਲਈ। ਆ ਲਓ ਜੀ, ਆਲ ਓਵਰ ਸੂਟ ਨਾਲ ਮੈਚਿੰਗ ਦੁਪੱਟਾ, ਸਾਢੇ ਚਾਰ ਸੌ ਪੰਜ ਸੌ ਦੀ ਰੇਟ ਬਾਜ਼ਾਰ 'ਚ ਵਿਕ ਰਿਹਾ, ਸਾਡਾ ਰੇਟ ਹੈਗਾ ਜੀ ਇੱਕ ਸੌ ਨੜਿਨਵੇਂ ਰੁਪਏ।
ਇਹ ਭਾਜੀ, ਇਹ ਵਾਲਾ ਆਰਟੀਕਲ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ?
ਹਾਂਜੀ, ਨੇਰੀਆਂ ਢਾਲ ਲਾਂਗੇ ਇੱਕ ਸੌ ਨੜਿਨਵੇਂ ਰੁਪਏ। ਦੇਖੋ ਡਿਜ਼ਾਈਨ ਦਵਾਂਗੇ ਇਹਦੇ ਵਿੱਚ ਤੁਹਾਨੂੰ ਸੋਲਾਂ, ਤਿੰਨ ਡਿਜ਼ਾਈਨ, ਚਾਰ ਡਿਜ਼ਾਈਨ, ਪੰਜ ਡਿਜ਼ਾਈਨ, ਛੇ ਡਿਜ਼ਾਈਨ।
ਤੇ ਭਾਜੀ, ਡਿਜ਼ਾਈਨ? ਸੋ ਬਿਲਕੁਲ ਡਿਜ਼ਾਈਨਿੰਗ ਤੁਸੀਂ ਵੇਖ ਸਕਦੇ ਜੇ ਕਿ ਆਹ ਸਾਰੇ ਡਿਜ਼ਾਈਨ ਜਿਹੜੇ ਭਾਜੀ ਤੁਹਾਨੂੰ ਦਿਖਾ ਰਹੇ ਆ, ਭਾਜੀ ਇੱਧਰ ਦਿਖਾ ਦਿਓ। ਸੋ ਇਸ ਤਰ੍ਹਾਂ ਦੇ ਸਾਰੇ ਹੀ ਆਰਟੀਕਲ ਇੱਧਰ ਦੇਖੋ, ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਸਾਰੇ ਹੀ ਇਸ ਸੇਲ ਮੇਲੇ ਦੇ ਵਿੱਚ ਮਿਲਨੇ ਆ ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ। ਸੋ ਇਹ ਵੈਰਾਈਟੀਆਂ ਇਹਨਾਂ ਰੇਟਾਂ ਦੇ ਵਿੱਚ ਲੈਣ ਵਾਸਤੇ ਤੁਹਾਨੂੰ ਆਉਣਾ ਪੈਣਾ ਵਾ lali di hatti amloh ਸ਼ਹਿਰ ਦੇ ਵਿੱਚ।
ਦੂਸਰਾ ਆਰਟੀਕਲ ਅਸੀਂ ਲੈ ਕੇ ਆਏ ਲਕੋਜੀ ਕੱਪੜੇ ਤੇ ਪਿਓਰ ਥ੍ਰੈਡ ਦਾ ਕੰਮ। ਮਾਰਕੀਟ ਦੇ ਵਿੱਚ ਇਹਦਾ ਰੇਟ ਹੋਊਗਾ ਸੱਤ ਸੌ ਅੱਠ ਸੌ, ਆਪਣੇ ਕੋਲੇ ਰੇਂਜ ਦੇ ਵਿੱਚ ਮਿਲਣਾ ਸਿਰਫ ਇੱਕ ਸੌ ਨੜਿਨਵੇਂ ਰੁਪਏ ਦਾ ਜੀ।
ਇੱਕ ਸੌ ਨੜਿੰਨਵੇਂ ਰੁਪਏ ਦੇ ਵਿੱਚ ਸੂਟ ਆ ਵਾਲਾ?
ਬਿਲਕੁਲ ਸਹੀ ਗੱਲ ਕਹੀ ਹੈ ਜੀ, ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ।
ਇਹ ਭਾਜੀ, ਸਕਰੀਨਸ਼ਾਟ ਲੈ ਲੈ ਕੇ ਆਉਣਾ ਲੋਕਾਂ ਨੇ, ਆਹ ਆਰਟੀਕਲ ਇੱਕ ਸੌ ਨੜਿੰਨਵੇਂ ਰੁਪਏ 'ਚ ਦੇਣੇ ਪੈਣੇ ਆ।
ਤੁਸੀਂ ਡਿਜ਼ਾਈਨ ਦੇਖੋ, ਜਿਹੜਾ ਡਿਜ਼ਾਈਨ ਕਹੋਗੇ ਆਪਾਂ ਉਹ ਡਿਜ਼ਾਈਨ ਇੱਕ ਸੌ ਨੜਿਨਵੇਂ ਚ ਤੁਹਾਨੂੰ ਦਵਾਂਗੇ।
ਆ ਭਾਜੀ, ਇੱਧਰ ਧਿਆਨ ਨਾਲ ਵੇਖ ਲਓ, ਆਹ ਵਾਲਾ ਆਰਟੀਕਲ ਵੀ ਇੱਕ ਸੌ ਨੜਿੰਨਵੇਂ 'ਚ।
ਬਿਲਕੁਲ ਸਹੀ ਸੁਣਿਆ ਤੁਸੀਂ, ਕੋਈ ਅੱਠ ਸੌ ਦਾ, ਕੋਈ ਨੌ ਸੌ ਦਾ। lali di hatti amloh ਸ਼ਹਿਰ ਦੇ ਵਿੱਚ ਸੇਲ ਲੱਗ ਚੁੱਕੀ ਹੈ ਰੱਖੜੀ ਦੀ ਸਿਰਫ ਇੱਕ ਸੌ ਨੜਿਨਵੇਂ ਰੁਪਏ 'ਚ।
ਇਹ ਭਾਜੀ, ਸੇਲ ਸੇਲ ਤੇ ਸਾਰੇ ਕਹੀ ਜਾਂਦੇ ਆ, ਮੈਨੂੰ ਲੱਗਦਾ ਸੇਲ ਲੱਗੀ ਤੁਹਾਡੇ ਕੋਲ ਇੱਕ ਸੌ ਨੜਿੰਨਵੇਂ 'ਚ ਸੂਟ ਆ ਵਾਲੇ।
ਜੋ ਕਹਾਂਗੇ ਉਹ ਦਵਾਂਗੇ। ਮੇਰੇ ਪਿਆਰੇ ਸਤਿਕਾਰਯੋਗ ਗਾਹਕਾਂ ਦੇ ਲਈ ਬਹੁਤ ਬੈਨੀਫਿਟ ਵਾਲੀ ਸੇਲ ਹੈ। ਕੋਈ ਅੱਠ ਸੌ ਦਾ, ਕੋਈ ਨੌ ਸੌ ਦਾ। ਅਮਲੋਹ ਲਾਲੀ ਦੀ ਹੱਟੀ ਤੇ ਸਿਰਫ ਇਹ ਸੂਟ ਮਿਲਣਾ ਤੁਹਾਨੂੰ ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ।
ਸੋ ਭਾਜੀ, ਇੱਧਰ ਬੜੇ ਪ੍ਰੀਮੀਅਮ ਆਰਟੀਕਲ ਆ ਗਏ ਆ। ਇਹਦੀ ਮਾਰਕੀਟ ਦੀ ਗੱਲ ਕੀਤੀ ਜਾਵੇ, ਕੋਈ ਕਹਿੰਦਾ ਛੇ ਸੌ, ਕੋਈ ਕਹਿੰਦਾ ਸਾਢੇ ਛੇ ਸੌ।
ਹਾਂਜੀ।
ਇਹਦੇ 'ਚ ਦੱਸੋ ਕੀ ਫਾਇਦੇ ਕਰਦੇ ਜੀ?
ਭਾਜੀ, ਇਹ ਤੁਹਾਨੂੰ ਦਵਾਂਗੇ ਦੋ ਸੌ ਨੜਿਨਵੇਂ ਰੁਪਏ ਦਾ।
ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ।
ਹਾਂਜੀ, ਡਿਜ਼ਾਈਨਿੰਗ ਵਿੱਚ ਤੁਹਾਨੂੰ ਦਸ ਡਿਜ਼ਾਈਨ ਹੋਰ ਦਵਾਂਗੇ।
ਭਾਜੀ, ਡਿਜ਼ਾਈਨਿੰਗ?
ਆ ਲਓ, ਦੋ ਸੌ ਨੜਿਨਵੇਂ ਰੁਪਏ ਚੱਕੋ। ਬਾਜ਼ਾਰ 'ਚ ਕੋਈ ਛੇ ਸੌ ਵੇਚਦਾ, ਕੋਈ ਸੱਤ ਸੌ ਵੇਚਦਾ, ਕੋਈ ਅੱਠ ਸੌ ਵੇਚਦਾ, ਲਾਲੀ ਦੀ ਹੱਟੀ ਦੇ ਇਹਦਾ ਰੇਟ ਹੈਗਾ ਦੋ ਸੌ ਨੜਿਨਵੇਂ ਰੁਪਏ।
ਸੋ ਬਿਲਕੁਲ ਇਹਦੇ ਵਿੱਚ ਭਾਜੀ ਕਲਰ ਚਾਰਟ ਦਿਖਾ ਦਿਓ ਕਿ ਆ ਸਾਰੇ ਹੀ ਆਰਟੀਕਲ ਜਿਹੜੇ ਤੁਹਾਨੂੰ ਦਿਖਾ ਰਹੇ ਆ, ਇਹ ਸਾਰੇ ਹੀ ਤੁਹਾਨੂੰ ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ ਮਿਲਣੇ ਆ।
ਭਾਜੀ, ਇੱਧਰ ਆ ਗਿਆ ਜੀ ਇੰਸਟਾਗ੍ਰਾਮ ਦਾ ਵਾਇਰਲ ਆਰਟੀਕਲ।
ਹਾਂਜੀ ਹਾਂਜੀ
ਮਾਰਕੀਟ 'ਚ ਕੋਈ ਕਹਿੰਦਾ ਸਾਢੇ ਛੇ ਸੌ, ਕੋਈ ਕਹਿੰਦਾ ਸੱਤ ਸੌ, ਕੋਈ ਕਹਿੰਦਾ ਸਾਢੇ ਸੱਤ ਸੌ। ਤੁਸੀਂ ਦੱਸੋ ਕਿੰਨੇ 'ਚ ਦੇਣਾ ਆਰਟੀਕਲ?
ਇਹ ਆਪਾਂ ਤੁਹਾਨੂੰ ਸੂਟ ਦੇਣਾ ਸਿਰਫ ਸਾਢੇ ਤਿੰਨ ਸੌ ਰੁਪਏ ਦੀ ਰੇਂਜ ਦੇ ਵਿੱਚ।
ਭਾਜੀ, ਸਾਢੇ ਤਿੰਨ ਸੌ 'ਚ?
ਬਿਲਕੁਲ ਸਹੀ ਸੁਣਿਆ, ਸਿਰਫ ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਦੇ ਵਿੱਚ ਓਨਲੀ।
ਇਹ ਭਾਜੀ ਸੂਟ ਵੇਖ ਲਓ, ਦੁਪੱਟਾ ਵੇਖ ਲਓ, ਸਾਢੇ ਤਿੰਨ ਸੌ 'ਚ। ਤੇ ਭਾਜੀ ਡਿਜ਼ਾਈਨਿੰਗ?
ਡਿਜ਼ਾਈਨਿੰਗ ਜਿੰਨੀ ਮਰਜ਼ੀ ਭਾਜੀ, ਦੇਖੋ ਡਿਜ਼ਾਈਨ ਚੈੱਕ ਕਰ ਲਓ। ਮਾਰਕੀਟ ਦੇ ਵਿੱਚ ਕੋਈ ਹਜ਼ਾਰ ਦਾ ਵੇਚ ਰਿਹਾ, ਕੋਈ ਬਾਰਾਂ ਸੌ ਦਾ ਵੇਚ ਰਿਹਾ। ਲਾਲੀ ਦੀ ਹੱਟੀ ਤੇ ਸਿਰਫ ਸੂਟ ਪੈਣਾ ਆਪਾਂ ਨੂੰ ਸਿਰਫ ਨਾ ਸਿਰਫ ਸਾਢੇ ਤਿੰਨ ਸੌ ਰੁਪਏ ਦਾ ਜੀ।
ਤੇ ਭਾਜੀ ਇਹਦੇ ਵਿੱਚ ਡਿਜ਼ਾਈਨਿੰਗ ਦਿਖਾਓ, ਹੋਰ ਡਿਜ਼ਾਈਨਿੰਗ ਕਿੰਨੀ ਕੁ ਦਓਗੇ?
ਲਓ ਜੀ, ਡਿਜ਼ਾਈਨ ਜਿੰਨੇ ਮਰਜ਼ੀ ਭਾਜੀ, ਡਿਜ਼ਾਈਨ ਚੈੱਕ ਕਰੋ, ਨੇੜੇ ਕਰਕੇ ਦਿਖਾਓ। ਟੋਟਲ ਥ੍ਰੈਡ ਦਾ ਕੰਮ ਹੈ, ਕਾਟਨ ਦਾ ਸੂਟ, ਪੂਰਾ ਢਾਈ ਮੀਟਰ ਕਾਟਨ ਦਾ ਦੁਪੱਟਾ। ਸਟਾਈਲ ਦੇਖੋ ਭਾਜੀ, ਸਟਾਈਲ ਕਿੰਨੇ ਪਿਆਰੇ ਨੇ ਇਹਦੇ 'ਚ। ਆ ਲਓ ਜੀ,
ਇਹ ਭਾਜੀ ਜਿਸ ਤਰ੍ਹਾਂ ਆਹ ਵਰਕ ਕੀਤਾ ਹੋਇਆ, ਇਹ ਵਾਲੇ ਸੂਟ ਵੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਬਿਲਕੁਲ ਸਹੀ ਭਾਜੀ, ਸਾਢੇ ਤਿੰਨ ਸੌ ਦੇ ਵਿੱਚ। ਕੋਈ ਇਹਦੇ ਵਿੱਚ ਹਜ਼ਾਰ ਤੋਂ ਘੱਟ ਸੂਟ ਨਹੀਂ ਹੈਗਾ ਆਪਣੇ ਕੋਲ, ਸਿਰਫ ਇਹ ਸਾਢੇ ਤਿੰਨ ਸੌ ਦੀ ਰੇਂਜ ਦੇ ਵਿੱਚ ਸੂਟ ਮਿਲੂਗਾ। ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ।
ਹਾਂਜੀ ਭਾਜੀ, ਤੁਹਾਡੇ ਵਾਸਤੇ ਹੁਣ ਆਰਟੀਕਲ ਲੈ ਕੇ ਆਏ ਨੈਚੁਰਲ ਕਰੇਪ ਦੇ ਉੱਪਰ, ਮੋਰਨੀ ਪਹਿਲਾਂ ਪਾਉਂਦੀ। ਦੇਖੋ
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾ ਦਿਓ, ਮੋਰਨੀ ਵਾਲਾ ਵਾਇਰਲ ਆਰਟੀਕਲ ਆ ਗਿਆ ਜੇ। ਤੇ ਭਾਜੀ ਵੱਡੇ ਵੱਡੇ ਹੋਲਸੇਲਰ ਕਹਿੰਦੇ ਆ ਜੀ ਨੌ ਸੌ ਰੁਪਏ ਦਾ, ਸਾਢੇ ਨੌ ਸੌ ਦਾ। ਤੁਸੀਂ ਦੱਸੋ ਸੇਲ ਲਾ ਰਹੇ ਕਿੰਨੇ ਦਾ?
ਲਾਲੀ ਦੀ ਹੱਟੀ ਤੇ ਸੂਟ ਮਿਲੂਗਾ ਤੁਹਾਨੂੰ ਨੈਚੁਰਲ ਕਰੇਪ ਸਾਢੇ ਚਾਰ ਸੌ ਰੁਪਏ ਦਾ ਜੀ।
ਭਾਜੀ ਸਾਢੇ ਚਾਰ ਸੌ ਦੇ ਵਿੱਚ ਕਲਰ ਕਿੰਨੇ ਕੁ ਦੇਣੇ ਜੇ ਫਿਰ?
ਕਲਰ ਛੇ ਅੱਠ ਚਾਰ, ਸਭ ਚੋਂ ਕੋਈ ਚਾਰ ਤੋਂ ਘੱਟ ਕੋਈ ਰੰਗ ਨਹੀਂ ਹੋਏਗਾ ਸਾਡੇ ਕੋਲ।
ਸੋ ਬਿਲਕੁਲ ਇੱਧਰ ਕਲਰ ਵੇਖ ਸਕਦੇ ਜੇ ਕਿ ਕਲਰ ਤੁਹਾਨੂੰ ਕਿੰਨੇ ਪਿਆਰੇ ਪਿਆਰੇ ਮਿਲਨੇ ਆ। ਇੱਧਰ ਦੇਖੋ ਯਾਰ ਕਿ ਇੱਕ ਤੋਂ ਇੱਕ ਹਟ ਕੇ ਕਲਰ ਭਾਜੀ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਧਰ ਦੇਖੋ ਇਸ ਤਰ੍ਹਾਂ ਦੇ ਆਰਟੀਕਲ, ਇਹ ਦੇਖੋ ਜਿਹੜੇ ਮਾਰਕੀਟ 'ਚ ਨੌ ਸੌ, ਸਾਢੇ ਨੌ ਸੌ ਭਾਜੀ ਕਹਿ ਰਹੇ ਆ, ਸਾਢੇ ਚਾਰ ਸੌ ਰੁਪਏ ਦੇ ਵਿੱਚ।
ਸਾਢੇ ਚਾਰ ਸੌ, ਸਾਢੇ ਚਾਰ ਸੌ, ਲਾਲੀ ਦੀ ਹੱਟੀ ਆ ਗਿਆ ਲਾਲੀ, ਛਾ ਗਿਆ ਲਾਲੀ, ਸਾਢੇ ਚਾਰ ਸੌ
ਸੋ ਬਿਲਕੁਲ ਇੱਧਰ ਦੇਖੋ ਇਸ ਤਰ੍ਹਾਂ ਦੇ ਆਰਟੀਕਲ ਯਾਰ, ਇੱਧਰ ਦੇਖੋ ਕਿੱਡੇ ਕਮਾਲ ਦੇ ਆਰਟੀਕਲ ਭਾਜੀ ਤੁਹਾਨੂੰ ਦਿਖਾ ਰਹੇ ਆ ਸਾਢੇ ਚਾਰ ਸੌ ਦੇ ਵਿੱਚ।
ਆ ਗਿਆ ਲਾਲੀ, ਛਾ ਗਿਆ ਲਾਲੀ, ਦੇਖੋ ਸਾਢੇ ਚਾਰ ਸੌ।
ਤੇ ਭਾਜੀ ਜਿਹੜਾ ਉਹ ਵਾਲਾ ਡਿਜ਼ਾਈਨ ਪਿਆ,
ਉਹ ਵੀ ਸਾਡੇ ਸਤਿਕਾਰਯੋਗ ਗਾਹਕਾਂ ਲਈ ਇਹ ਵੀ ਤੁਹਾਨੂੰ ਦਵਾਂਗੇ ਸਾਢੇ ਚਾਰ ਸੌ।
ਇਹ ਭਾਜੀ ਖੋਲ ਕੇ ਦਿਖਾ ਦਿਓ, ਬੜਾ ਪਿਆਰਾ ਲੱਗਦਾ ਪਿਆ ਜੀ ਆਰਟੀਕਲ।
ਹਾਂਜੀ, ਹਾਂ ਲਓ, ਸਾਢੇ ਚਾਰ ਸੌ ਜੀ, ਸਾਢੇ ਚਾਰ ਸੌ।
ਇਹਦੇ ਰੰਗ ਦਿਖਾ ਦਿਓ ਸਾਰੇ, ਇਹ ਵੀ ਸਾਢੇ ਚਾਰ ਸੌ ਚ ਹੀ ਦੇ ਦੇਣਾ। ਬਿਲਕੁਲ ਇੱਧਰ ਵੇਖ ਸਕਦੇ ਜੇ ਕਿ ਰੱਖੜੀ ਦੀ ਸੇਲ ਭਾਜੀ ਕਹਿੰਦੇ ਐਵੇਂ ਨਹੀਂ ਲਾਈ। ਇੱਧਰ ਵੇਖੋ ਫਾਇਦੇ ਕਰਨੇ ਆ ਗਾਹਕਾਂ ਦੇ, ਸਾਢੇ ਚਾਰ ਸੌ ਚ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਦੇਣੇ ਆ। ਇੱਧਰ ਦੁਪੱਟਾ ਦਿਖਾਓ ਭਾਜੀ, ਦੁਪੱਟਾ ਦੇਖੋ ਕਿੰਨਾ ਪਿਆਰਾ, ਇੱਧਰ ਦੇਖੋ ਯਾਰ। ਤੇ ਆਰਟੀਕਲ ਆਰਟੀਕਲ ਇੱਧਰ ਵੇਖੋ ਕਿੰਨਾ ਪਿਆਰਾ, ਰੇਟ ਮਿਲਣਾ ਸਿਰਫ ਤੋਂ ਸਿਰਫ ਸਾਢੇ ਚਾਰ ਸੌ। ਭਾਜੀ ਨੈਕਸਟ ਆਰਟੀਕਲ ਕਿਹੜਾ ਦਿਖਾਓਗੇ ਜੀ?
ਨੈਕਸਟ ਆਰਟੀਕਲ ਲੈ ਕੇ ਆਇਆ ਤੁਹਾਡੇ ਲਈ ਪਿਓਰ ਜਿੰਮੀਚੂ ਦੇ ਵਿੱਚ, ਟੋਟਲ ਪਿੱਟੇ ਦਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਆਲ ਓਵਰ ਸੂਟ ਹੈ, ਵਿਦ ਲਾਈਨਿੰਗ ਹੈ, ਪਿਓਰ ਜਿੰਮੀਚੂ ਦਾ ਹੀ ਨਾਲ ਫੋਰ ਸਾਈਡਡ ਪਿਓਰ ਪਿੱਟੇ ਜਰੀ ਦਾ ਦੁਪੱਟਾ ਜੀ।
ਭਾਜੀ ਆਰਟੀਕਲ ਤੇ ਬੜਾ ਪਿਆਰਾ ਵਾ ਤੇ ਕੱਪੜਾ ਵੀ ਬੜਾ ਪਿਆਰਾ ਵਾ। ਹੁਣ ਰੇਟ ਦੱਸ ਕੇ ਫਾਇਦਾ ਕਰ ਦਿਓ, ਰੇਟ ਕੀ ਦੇਣਾ ਜੀ?
ਹਾਂਜੀ, ਰੇਟ ਵੀ ਦੱਸਦੇ ਆ ਜੀ। ਪਹਿਲਾਂ ਤੁਸੀਂ ਕਲਰ ਚਾਰਟ ਦੇਖੋ, ਰੇਟ ਵੀ ਤੁਹਾਨੂੰ ਦੱਸਦੇ ਆ। ਮਾਰਕੀਟ ਦੇ ਵਿੱਚ ਕੋਈ ਚੌਦਾਂ ਪਚਾਨਵੇਂ ਦਾ ਸੇਲ ਕਰ ਰਿਹਾ, ਕੋਈ ਪੰਦਰਾਂ ਪਚਾਨਵੇਂ ਰੁਪਏ ਦਾ। ਪਹਿਲਾਂ ਤੁਸੀਂ ਕਲਰ ਦੇਖੋ, ਇਹ ਵੀ ਇੱਕ ਸਸਪੈਂਸ ਹੈ, ਤੁਹਾਨੂੰ ਰੇਟ ਵੀ ਦੱਸਦੇ ਆ। ਦੇਖੋ ਆਰਟੀਕਲ
ਸੋ ਬਿਲਕੁਲ ਆਰਟੀਕਲ ਦੇਖੋ ਕਿੰਨੇ ਪਿਆਰੇ ਆ, ਇੱਧਰ ਕਲਰ ਦੇਖੋ ਕਿੰਨੇ ਪ੍ਰੀਮੀਅਮ ਭਾਜੀ ਤੁਹਾਡੇ ਵਾਸਤੇ ਲੈ ਕੇ ਆਏ ਆ ਸਾਰੇ। ਇੱਧਰ ਦੇਖੋ, ਇੰਗਲਿਸ਼ ਕਲਰ ਤੁਹਾਨੂੰ ਮਿਲਨੇ ਆ। ਸੋ ਇੱਧਰ ਦੇਖੋ ਯਾਰ, ਕਿੰਨੇ ਪਿਆਰੇ ਪਿਆਰੇ ਕਲਰ ਆ। ਭਾਜੀ, ਰੇਟ ਵਾਲਾ ਸਸਪੈਂਸ ਖੋਲ ਦਿਓ ਯਾਰ, ਰੇਟ ਕੀ ਦੇਣਾ ਇਹ ਦੱਸ ਦਿਓ ਜਰਾ।
ਭਾਜੀ, ਰੇਟ ਕੀ ਦੇ ਦਈਏ ਦੱਸੋ?
ਇਹ ਭਾਜੀ ਜੇ ਤੁਸੀਂ ਕਹਿ ਰਹੇ ਜੇ ਚੌਦਾਂ ਪੰਦਰਾਂ ਸੌ, ਤੁਸੀਂ ਜੇ ਅੱਠ ਨੌ ਸੌ ਦਾ ਦੇ ਦਿਓ ਤੇ ਬਹੁਤ ਵੱਡਾ ਫਾਇਦਾ ਹੋ ਜਾਣਾ।
ਨਾ ਅੱਠ ਨੌ ਸੌ ਦਾ ਜੀ, ਨਾ ਚਾਰ ਸੌ ਪਚਾਨਵੇਂ ਰੁਪਏ ਦਾ ਜੀ, ਓਨਲੀ ਤਿੰਨ ਸੌ ਪਚਾਨਵੇਂ ਰੁਪਏ ਦੀ ਰੇਂਜ ਦੇ ਵਿੱਚ ਆਪਾਂ ਨੂੰ ਸੂਟ ਪੈਣਾ ਆਪਾਂ।
ਇਹ ਭਾਜੀ ਕੀ ਹੋ ਗਿਆ ਜੇ, ਆਹ ਵਾਲਾ ਸੂਟ ਤਿੰਨ ਸੌ ਪਚਾਨਵੇਂ ਚ?
ਬਸ ਹੁਣ ਅੱਜ ਫੱਟੇ ਚੱਕ ਦੇਣੇ ਆ ਭਾਜੀ, ਬਸ ਦੇਖੀ ਜਾਓ ਅੱਜ।
ਸੋ ਬਿਲਕੁਲ ਇੱਧਰ ਵੇਖ ਲਓ ਯਾਰ, ਆਹ ਜਿਹੜਾ ਰੇਟ ਤੁਹਾਨੂੰ ਦੱਸ ਰਹੇ ਆ ਨਾ, ਇੱਧਰ ਵੇਖੋ, ਨਾ ਤੇ ਇਹ ਰੇਟ ਕਿਸੇ ਹੋਲਸੇਲਰ ਦੇ ਕੋਲੋਂ ਤੁਹਾਨੂੰ ਮਿਲਣਾ, ਨਾ ਹੀ ਫੈਕਟਰੀ ਵਾਲੇ ਦੇ ਕੋਲੋਂ। ਇਹ ਰੇਟ ਤੁਹਾਨੂੰ ਮਿਲਣਾ ਵਾ lali di hatti amloh ਸ਼ਹਿਰ ਦੇ ਵਿੱਚ। ਇੱਧਰ ਡਿਜ਼ਾਈਨਿੰਗ ਵੇਖੋ, ਭਾਜੀ ਕਹਿੰਦੇ ਆ ਕਿ ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ ਦੇਣੇ ਆ। ਇੱਧਰ ਦੇਖੋ ਯਾਰ, ਕੀ ਇੱਧਰ ਵੇਖੋ ਨਜ਼ਾਰਾ ਜੇਕਰ ਪੂਰਾ ਆ ਰਿਹਾ ਵਾ। ਇੱਧਰ ਵੇਖੋ ਆਰਟੀਕਲ ਵੇਖ ਵੇਖ ਕੇ ਬਸ ਤੁਸੀਂ ਸਕਰੀਨਸ਼ਾਟ ਮਾਰੋ ਤੇ ਛੇਤੀ ਛੇਤੀ ਪਹੁੰਚੋ lali di hatti amloh ਸ਼ਹਿਰ ਦੇ ਵਿੱਚ। ਸੋ ਇੱਧਰ ਬਹੁਤ ਹੀ ਪ੍ਰੀਮੀਅਮ ਆਰਟੀਕਲ ਭਾਜੀ ਤੁਹਾਡੇ ਵਾਸਤੇ ਲੈ ਕੇ ਆ ਗਏ ਆ ਰੱਖੜੀ ਸੇਲ ਧਮਾਕੇ ਦੇ ਵਿੱਚ। ਸੋ ਆਰਟੀਕਲ ਭਾਜੀ ਦਿਖਾ ਦਿਓ, ਇੱਧਰ ਗਲੇ ਤੇ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ, ਦੁਪੱਟਾ ਦਿਖਾ ਦਿਓ।
ਹਾਂਜੀ, ਨਾਲ ਫੋਰ ਸਾਈਡ ਦੁਪੱਟਾ।
ਸੋ ਬਹੁਤ ਹੀ ਪਿਆਰਾ ਦੁਪੱਟਾ। ਭਾਜੀ, ਇਹ ਆਰਟੀਕਲ ਕਿਸ ਰੇਂਜ ਦੇ ਵਿੱਚ ਦੇਣਾ ਜੀ?
ਇਹ ਭਾਜੀ ਆਪਾਂ ਤੁਹਾਨੂੰ ਦਵਾਂਗੇ ਸਾਢੇ ਪੰਜ ਸੌ ਰੁਪਏ।
ਤੇ ਭਾਜੀ ਇਹਦੇ ਵਿੱਚ ਡਿਜ਼ਾਈਨਿੰਗ?
ਡਿਜ਼ਾਈਨਿੰਗ ਲਓ ਭਾਜੀ, ਰੰਗ ਦੇਖੋ, ਡਿਜ਼ਾਈਨ ਦੇਖੋ। ਆਹ ਕੱਪੜਾ ਜਿਮੀਜ਼ੂ, ਇਹ ਵੀ ਤੁਹਾਨੂੰ ਵਿੱਚ ਦੇਵਾਂਗੇ। ਗਲਾ ਘੇਰਾ ਨਾਲ ਦੁਪੱਟਾ ਕਿੰਨਾ ਪਿਆਰਾ ਬਣਿਆ ਹੋਇਆ ਦੁਪੱਟਾ। ਇਹ ਵੀ ਤੁਹਾਨੂੰ ਸਾਢੇ ਪੰਜ ਸੌ ਰੁਪਏ ਲਾਵਾਂਗੇ ਤੁਹਾਨੂੰ।
ਭਾਜੀ ਇਹ ਵੀ ਸਾਢੇ ਪੰਜ ਸੌ ਦੇ ਵਿੱਚ।
ਸਾਢੇ ਪੰਜ ਸੌ ਭਾਜੀ।
ਇਹ ਭਾਜੀ ਕਲਰ ਦੇਖ ਲਓ ਬੜੇ ਪਿਆਰੇ ਪਿਆਰੇ ਜੇ ਜੇ ਇਹ ਹੱਸ ਕੇ ਜਿਹੜਾ ਵਾ ਨਾ ਅੱਠ ਨੌ ਸੌ ਦਾ ਵਿਕ ਜਾਣਾ, ਇਹ ਵੀ ਸਾਢੇ ਪੰਜ ਸੌ ਚ ਹੀ ਦੇ ਦੇਣਾ।
ਹਾਂਜੀ ਭਾਜੀ। ਨਹੀਂ ਭਾਜੀ, ਸਾਢੇ ਪੰਜ ਸੌ ਦੇ ਦਿਓ। ਆ ਗਿਆ ਲਾਲੀ, ਛਾ ਗਿਆ ਲਾਲੀ।
ਸੋ ਬਿਲਕੁਲ ਇੱਧਰ ਦਿਖਾ ਦਿਓ, ਸਾਢੇ ਪੰਜ ਸੌ ਚ ਇਸ ਤਰ੍ਹਾਂ ਦੇ ਆਰਟੀਕਲ ਦੇਣੇ ਆ। ਇੱਧਰ ਵੇਖੋ ਯਾਰ।
ਹਾਂਜੀ ਹਾਂਜੀ, ਸਾਢੇ ਨਹੀਂ ਭਾਜੀ, ਇਹ ਵੀ ਤੁਹਾਨੂੰ ਸਾਢੇ ਪੰਜ ਸੌ ਲਾਵਾਂਗੇ।
ਭਾਜੀ ਆ ਤੇ ਮਹਿੰਗਾ ਹੋਣਾ ਯਾਰ। ਭਾਜੀ ਇਹ ਵੀ ਸਾਢੇ ਪੰਜ ਸੌ ਚ।
ਜਾਨ ਦੇ ਦਿਓ, ਦੇ ਦਿਓ।
ਸੋ ਬਿਲਕੁਲ ਇੱਧਰ ਯਾਰ ਦਿਖਾ ਦਿਓ, ਸਾਢੇ ਤੇ ਪੰਜ ਸੌ ਰੁਪਏ ਦੇ ਵਿੱਚ। ਇੱਧਰ ਦੇਖੋ ਯਾਰ, ਭਾਜੀ ਨਜ਼ਾਰਾ ਲਿਆ ਰਹੇ ਆ ਪੂਰਾ। ਆਰਟੀਕਲ ਭਾਜੀ ਇੱਕ ਇੱਕ ਦਿਖਾ ਦਿਓ ਕੀ ਇਹ ਰੇਟ ਜਿਹੜੇ ਦੇ ਰਹੇ ਆ ਰੱਖੜੀ ਸੇਲ ਧਮਾਕੇ ਦੇ ਵਿੱਚ, ਇਹ ਤੁਹਾਨੂੰ ਕਿਤੇ ਨਹੀਂ ਮਿਲਣੇ। ਬਾਰ-ਬਾਰ ਕਹਿ ਰਹੇ ਆ, lali di hatti amloh ਸ਼ਹਿਰ ਦੇ ਵਿੱਚ ਆ ਜਾਓ। ਤੇ ਇੱਧਰ ਆਰਟੀਕਲ ਭਾਜੀ ਦਿਖਾਓ ਯਾਰ, ਬਹੁਤ ਹੀ ਨਜ਼ਾਰੇਦਾਰ।
ਪੂਰਾ ਪੂਰਾ ਥ੍ਰੈਡ ਦਾ ਕੰਮ ਆ ਜੀ, ਸਾਢੇ ਪੰਜ ਮੀਟਰ ਸੂਟ ਨਾਲ ਦੁਪੱਟਾ, ਥ੍ਰੈਡ ਦਾ ਕੰਮ ਜੀ। ਇਹ ਵੀ ਤੁਹਾਨੂੰ ਸੂਟ ਸਾਢੇ ਪੰਜ ਸੌ ਰੁਪਏ ਲਗਾਵਾਂਗੇ ਸਰ।
ਇਹ ਭਾਜੀ ਕਰੀ ਕੀ ਜਾ ਰਹੇ ਜੇ ਸਾਢੇ ਪੰਜ ਸੌ ਰੁਪਏ ਦੇ ਵਿੱਚ?
ਉਹ ਭਾਜੀ ਕੋਈ ਚੱਕਰ ਨਹੀਂ, ਗਾਹਕਾਂ ਦਾ ਸਾਡੇ ਸਤਿਕਾਰਯੋਗ, ਗਾਹਕਾਂ ਦਾ ਫਾਇਦਾ ਹੋਣਾ ਚਾਹੀਦਾ, ਸਾਡਾ ਹੋਵੇ ਨਾ ਹੋਵੇ, ਗਾਹਕਾਂ ਦਾ ਫਾਇਦਾ ਹੋਣਾ ਚਾਹੀਦਾ। ਸਾਢੇ ਪੰਜ ਸੌ।
ਸੋ ਬਿਲਕੁਲ ਇੱਧਰ ਜਿਹੜੀ ਰੱਖੜੀ ਦੀ ਸੇਲ ਹੈ ਨਾ, ਇਹ ਵਾਕਈ ਰਿਕਾਰਡ ਤੋੜ ਹੋਣ ਵਾਲੀ ਆ। ਇੱਧਰ ਯਾਰ ਸੂਟ ਦਿਖਾਓ ਕਿ ਕਿੰਨੇ ਪ੍ਰੀਮੀਅਮ ਆਰਟੀਕਲ ਆ, ਸਕਰੀਨਸ਼ਾਟ ਮਾਰੋ ਇਹ ਸਾਰੇ ਹੀ ਆਰਟੀਕਲ। ਇੱਧਰ ਦੇਖੋ ਯਾਰ, ਮਾਰਕੀਟ 'ਚ ਜਾਓਗੇ ਗਿਆਰਾਂ ਸੌ ਦਾ, ਮਾਰਕੀਟ 'ਚ ਜਾਓਗੇ ਬਾਰਾਂ ਸੌ ਦਾ, ਪਰ ਭਾਜੀ ਕਹਿੰਦੇ ਆ ਇਸ ਤਰ੍ਹਾਂ ਦੇ ਆਰਟੀਕਲ ਆ ਸਾਰੇ ਹੀ ਆਰਟੀਕਲ ਭਾਜੀ ਦਿਖਾ ਦਿਓ, ਇਹ ਤੁਹਾਨੂੰ ਸਾਢੇ ਪੰਜ ਸੌ 'ਚ ਦੇਣੇ ਆ। ਇੱਧਰ ਡਿਜ਼ਾਈਨ ਦਿਖਾ ਦਿਓ, ਸਕਰੀਨਸ਼ਾਟ ਮਾਰ ਲਓ ਛੇਤੀ ਛੇਤੀ, ਵੀਡੀਓ ਨੂੰ ਸ਼ੇਅਰ ਕਰਕੇ ਸੇਵ ਕਰ ਲਓ ਤੇ lali di hatti amloh ਸ਼ਹਿਰ 'ਚ ਪਹੁੰਚੋ ਤੇ ਸਾਢੇ ਪੰਜ ਸੌ ਦਾ ਚੱਕੋ ਬਸ।
ਸੋ ਭਾਜੀ, ਇੱਧਰ ਬੜੇ ਪ੍ਰੀਮੀਅਮ ਆਰਟੀਕਲ ਆ ਗਏ ਜੀ, ਇਹ ਤਾਂ ਬੜੇ ਮਹਿੰਗੇ ਹੋਣੇ ਆ।
ਭਾਜੀ, ਪਿਓਰ ਔਰਗੈਂਜ਼ਾ ਨਾ ਹੋਵੇ, ਜੋ ਕਹਿਣਾ ਸੋ ਦੇਣਾ।
ਜੀ।
Pure organza, total handmade work ਹੈ, ਟੋਟਲ ਪਰਲ ਦਾ ਕੰਮ ਹੈ, ਪਿਓਰ ਦਾ ਦੁਪੱਟਾ, ਜੈਪੁਰੀ ਸਟਾਈਲ, ਨੈਕ ਲਾਈਨ ਚੈੱਕ ਕਰੋ। ਦੇਖੋ ਭਾਜੀ, ਚੀਜ਼ ਦੇਖੋ ਤੁਸੀਂ।
ਤੇ ਭਾਜੀ, ਰੇਟ ਦੱਸੋ, ਰੇਟ ਇਹ ਨਾ ਹੋਵੇ ਹੁਣ ਰੇਟ ਪਹਿਲੇ ਸਸਤੇ ਆਰਟੀਕਲ ਦਿਖਾ ਕੇ ਤੇ ਇਹਦਾ ਤੁਸੀਂ ਰੇਟ ਅਸਮਾਨ ਨੂੰ ਲਾ ਦਿਓ, ਸਤਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ।
ਰੇਟ ਤਾਂ ਭਾਜੀ ਭਾਜੀ ਰੇਟ ਤਾਂ ਹੈ ਆਹੀ ਜੋ ਤੁਸੀਂ ਕਿਹਾ।
ਹਾਂਜੀ।
ਹੁਣ ਦੇਖੋ ਜੀ, ਇਹ ਲਾਸਟ ਆਰਟੀਕਲ ਹੈ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗਿਆ।
ਜੀ।
ਇਹਦਾ ਰੇਟ ਆਪਾਂ ਜੋ ਘੱਟੋ ਘੱਟ ਹੈ ਉਹ ਨਹੀਂ ਦੱਸਣਾ, ਜੋ ਆਇਆ ਆਪਾਂ ਉਹੀ ਰੇਟ ਦੇ ਦੇਣਾ। ਇਹ ਇਹ ਆਪਾਂ ਨੂੰ ਆਰਟੀਕਲ ਪੈਣਾ ਕੋਈ ਚੌਦਾਂ ਪਚਾਨਵੇਂ ਦਾ, ਕੋਈ ਅਠਾਰਾਂ ਪਚਾਨਵੇਂ ਦਾ, ਸਿਰਫ ਸੱਤ ਸੌ ਪਚਾਨਵੇਂ ਰੁਪਏ ਦਾ ਜੀ।
ਇਹ ਭਾਜੀ ਕਿੰਨੇ ਦਾ ਦੇਣਾ ਆਰਟੀਕਲ? ਇਹ ਭਾਜੀ ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ।
ਭਾਜੀ ਪੂਰੀ ਧੱਕ ਪਾ ਦੇਣੀ ਆ, ਹੁਣ ਰਹਿ ਕੀ ਗਿਆ, ਚੁਕਾ ਦੇਣਾ ਮਾਲ ਸਾਰਾ ਵਾ, ਗਾਹਕਾਂ ਦਾ ਫੁੱਲ ਫਾਇਦਾ ਜੀ।
ਸੋ ਬਿਲਕੁਲ ਭਾਜੀ, ਹੋਰ ਵੀ ਡਿਜ਼ਾਈਨਿੰਗ ਦਿਖਾਓ ਇਹਦੇ ਵਿੱਚ।
ਲੋ ਭਾਜੀ, ਹੁਣ ਤੁਸੀਂ ਕੱਲਾ ਕੱਲਾ ਡਿਜ਼ਾਈਨ ਮੈਂ ਉੱਪਰੋਂ ਚੱਕਦਾ, ਥੋੜਾ ਨੇੜੇ ਕਰਕੇ ਦਿਖਾ ਦਿਓ ਮੇਰੇ ਪਿਆਰੇ ਸਤਿਕਾਰਯੋਗ ਗਾਹਕਾਂ ਲਈ। ਦੇਖੋ ਜੀ, ਟੋਟਲ ਮਿਰਰ ਦਾ ਕੰਮ ਦੇਖੋ ਜੀ।
ਇਹ ਭਾਜੀ ਇਹ ਵੀ ਉਹਨੇ ਦੇ ਵਿੱਚ ਹੀ ਹੈ ਜੀ?
ਭਾਜੀ ਜੋ ਕਹਿਤਾ ਸੋ ਦੇਤਾ ਜੀ।
ਇਹ ਵੀ ਸੱਤ ਸੌ ਪਚਾਨਵੇਂ।
ਭਾਜੀ ਪੂਰਾ ਚੈਲੰਜ ਹੈ, ਹਰ ਦੁਕਾਨਦਾਰ ਨਾਲ ਚੈਲੰਜ ਹੈ ਜੋ ਕੋਈ ਆਹ ਰੇਟ ਸੂਟ ਦੇ ਦੇਵੇ। ਦੇਖੋ
ਸੋ ਬਿਲਕੁਲ ਇੱਧਰ ਦੇਖੋ ਯਾਰ, ਕਿੰਨੇ ਪ੍ਰੀਮੀਅਮ ਆਰਟੀਕਲ ਆ। ਜੇਕਰ ਆਰਟੀਕਲ ਵੇਖ ਕੇ ਨਜ਼ਾਰਾ ਆ ਰਿਹਾ ਵਾ, ਵੀਡੀਓ ਨੂੰ ਸ਼ੇਅਰ ਕਰ ਦਿਓ। ਭਾਜੀ ਇੱਧਰ ਦਿਖਾਓ ਯਾਰ ਕੀ ਇੱਧਰ ਵੇਖੋ ਯਾਰ, ਕਿਆ ਨਜ਼ਾਰਾ ਵਾ, ਕਿਆ ਕਮਾਲ ਦੇ ਆਰਟੀਕਲ ਆ, ਕਿਆ ਵਰਕ ਆ।
ਭਾਜੀ।
ਤੇ ਭਾਜੀ ਕਹਿੰਦੇ ਆ ਇਹ ਤੁਹਾਨੂੰ ਸਿਰਫ ਤੇ ਸਿਰਫ ਇਸ ਤਰ੍ਹਾਂ ਦੇ ਆਰਟੀਕਲ ਸੱਤ ਸੌ ਪਚਾਨਵੇਂ ਰੁਪਏ ਦੇ ਵਿੱਚ ਇਸ ਸੇਲ ਮੇਲੇ 'ਚ ਮਿਲਣੇ। ਇੱਧਰ ਵੇਖੋ ਯਾਰ। ਭਾਜੀ ਸੂਟਾਂ ਦੇ ਵਿੱਚ ਭੈਣਾਂ ਦੇ ਫਾਇਦੇ ਤੇ ਕਰਤੇ, ਹੁਣ ਕੁੜਤੇ ਪਜਾਮੇ ਦੇ ਵਿੱਚ ਭਰਾਵਾਂ ਦੇ ਕੀ ਫਾਇਦੇ ਕਰਨੇ ਆ?
ਆ ਲਓ ਜੀ, ਸਾਡੇ ਭਰਾਵਾਂ ਦੇ ਫਾਇਦੇ ਹੀ ਫਾਇਦੇ। ਭਰਾਵਾਂ ਵਾਸਤੇ ਕੁੜਤਾ ਪਜਾਮਾ ਕੋਈ ਪੰਜ ਸੌ ਦਾ ਵੇਚਦਾ, ਕੋਈ ਛੇ ਸੌ ਦਾ ਵੇਚਦਾ, ਸਾਡੇ ਲਓ ਜੀ ਹਜ਼ਾਰ ਦੇ ਚਾਰ।
ਇਹ ਭਾਜੀ ਕੱਪੜਾ ਵੇਖ ਲਓ ਇੱਧਰ, ਪੂਰਾ ਪ੍ਰੀਮੀਅਮ ਕੱਪੜਾ, ਹਜ਼ਾਰ ਦੇ ਚਾਰ।
ਹਾਂਜੀ, ਹਜ਼ਾਰ ਦੇ ਚਾਰ ਜੀ, ਹਜ਼ਾਰ ਦੇ, ਹਜ਼ਾਰ ਦੇ ਚਾਰ ਜੀ।
ਇਹ ਭਾਜੀ ਜਿਹੜੇ ਰੰਗ ਲੱਗੇ ਆ ਸਾਰੇ, ਇਹ ਸਾਰੇ ਹਜ਼ਾਰ ਦੇ ਚਾਰ।
ਹਾਂਜੀ ਹਾਂਜੀ। ਭਾਜੀ ਸ਼ਰਟ ਦੇਖੋ, ਆਮ ਤੁਸੀਂ ਮਾਰਕੀਟ 'ਚ ਪੰਜ ਸੌ ਸੱਤ ਸੌ ਦੀ ਇੱਕ ਸ਼ਰਟ ਮਿਲਦੀ ਆ, ਅਸੀਂ ਤੁਹਾਨੂੰ ਹਜ਼ਾਰ ਦੀਆਂ ਤਿੰਨ ਸ਼ਰਟਾਂ ਲਾਵਾਂਗੇ,
ਜੀ। ਇਹ ਭਾਜੀ ਜਿਸ ਤਰ੍ਹਾਂ ਕਿ ਆਹ ਸਾਰੀ ਡਿਜ਼ਾਈਨਿੰਗ ਤੁਸੀਂ ਦਿਖਾ ਰਹੇ ਹੋ, ਇਹ ਸਾਰੀਆਂ ਇੱਕ ਹਜ਼ਾਰ ਰੁਪਏ ਦੇ ਵਿੱਚ ਤਿੰਨ।
ਤਿੰਨ ਸ਼ਰਟਾਂ ਜੀ।
ਤੇ ਭਾਜੀ ਇਹਦੇ ਵਿੱਚ ਪੈਂਟਾਂ ਦੇ ਵਿੱਚ ਕੀ ਫਾਇਦੇ ਕਰਨੇ ਆ ਜੀ?
ਪੈਂਟ ਲਓ ਜੀ ਭਾਜੀ, ਆਮ ਕੋਈ ਛੇ ਸੌ ਕੋਈ ਸੱਤ ਸੌ ਪੈਂਟ ਲਗਾਉਂਦਾ, ਤੁਹਾਨੂੰ ਅਸੀਂ ਹਜ਼ਾਰ ਦੀਆਂ ਤਿੰਨ ਪੈਂਟਾਂ ਲਗਾਵਾਂਗੇ ਜੀ, ਲਾਲੀ ਦੀ ਹੱਟੀ।
ਇਹ ਵੀ ਇੱਕ ਹਜ਼ਾਰ ਰੁਪਏ ਦੇ ਵਿੱਚ ਤਿੰਨ।
ਹਾਂਜੀ ਹਾਂਜੀ, ਤਿੰਨ ਪੈਂਟ।
ਸੋ ਬਿਲਕੁਲ ਇੱਧਰ ਭਾਜੀ ਵੈਰਾਈਟੀ ਦਿਖਾ ਦਿਓ ਕਿ ਪੂਰਾ ਸੈਕਸ਼ਨ ਬਣਿਆ ਹੋਇਆ ਵਾ। ਸੋ ਵੈਰਾਈਟੀ ਤੁਹਾਨੂੰ ਪੂਰੀ ਮਿਲਣੀ ਹੈ ਤੇ ਉਧਰ ਦੂਰ ਤੱਕ ਕੈਮਰਾ ਘੁਮਾ ਦਿਓ ਕਿ ਬਹੁਤ ਵੱਡਾ ਸ਼ੋਰੂਮ ਭਾਜੀ ਹੋਣਾ ਦਾ ਵਾ, ਤੁਹਾਨੂੰ A to Z ਸਾਰੀਆਂ ਹੀ ਵੈਰਾਈਟੀਆਂ ਇੱਥੇ ਮਿਲਣਗੀਆਂ ਜੀ। ਸੋ ਇੱਧਰ ਦਿਖਾ ਦਿਓ ਕਿ ਇੱਧਰ ਵੀ ਤੁਸੀਂ ਦੇਖ ਸਕਦੇ ਜੇ ਕਿ ਕਸਟਮਰ ਵੈਰਾਈਟੀਆਂ ਲੈਣ ਦੇ ਲਈ ਪਹੁੰਚ ਰਹੇ ਆ। ਸੋ ਤੁਸੀਂ ਵੀ ਇਸ ਰੱਖੜੀ ਧਮਾਕਾ ਸੇਲ ਮੇਲੇ 'ਚ ਪਹੁੰਚੋ।
ਸਾਡੇ ਕੋਲ ਭਾਜੀ ਬ੍ਰਾਈਡਲ ਸੂਟ, ਹਰ ਤਰ੍ਹਾਂ ਦੇ ਸੂਟ। ਆਹ ਦੇਖੋ ਇੱਧਰ ਮੇਲਾ ਲੱਗਿਆ ਹੋਇਆ ਸੂਟਾਂ ਦਾ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੀ ਕਿ ਹਰ ਤਰੀਕੇ ਦੀ ਵੈਰਾਈਟੀ ਤੁਹਾਨੂੰ ਇੱਥੇ ਮਿਲੂਗੀ, ਚਾਹੇ ਬ੍ਰਾਈਡਲ ਸੂਟ ਲੈਣੇ ਆ ਤਾਂ ਰੱਖੜੀ ਦੀ ਸੇਲ ਦੇ ਵਿੱਚ ਹਰ ਤਰੀਕੇ ਦੀਆਂ ਵੈਰਾਈਟੀਆਂ ਇੱਧਰ ਭਾਜੀ ਦਿਖਾ ਦਿਓ ਕਿ ਪੂਰੀ ਤਿਆਰੀ ਸੇਲ ਮੇਲੇ ਦੀ ਭਾਜੀ ਉਹਨਾਂ ਨੇ ਕਰ ਲਈ ਹੋਈ ਆ। ਤੇ ਇਹ ਵੈਰਾਈਟੀਆਂ ਲੈਣ ਵਾਸਤੇ ਭਾਜੀ ਗਾਹਕਾਂ ਨੂੰ ਆਉਣਾ ਕਿੱਥੇ ਪੈਣਾ, ਐਡਰੈਸ ਦੱਸ ਦਿਓ ਇੱਕ ਵਾਰੀ ਪ੍ਰੋਪਰ।
ਹਾਂਜੀ, ਐਡਰੈਸ ਜੀ ਸਾਡੇ lali di hatti amloh, ਸੀਨੀਅਰ ਸਰਕਾਰੀ ਸੈਕੰਡਰੀ ਸਕੂਲ ਦੇ ਬਿਲਕੁਲ ਸਾਹਮਣੇ, ਬੁੱਗੇ ਵਾਲਾ ਅੱਡਾ, lali di hatti amloh.